ਅੱਜ ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ Punjabi ਜੀਕੇ ਜਰਨਲ ਨਾਲਿਜ ਦੇ ਅੱਠ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ, ਅੱਜ ਦੇ ਅੱਠ ਪ੍ਰਸ਼ਨ ਕਿਹੜੇ ਹਨ। ਵੇਖੋ ਜੀ, ਅੱਜ ਦਾ ਪਹਿਲਾ ਪ੍ਰਸ਼ਨ ਕਿਹੜਾ ਸੀ Punjabi ਜੀਕੇ ਜਰਨਲ ਨਾਲਿਜ ਦਾ? ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਜੰਗਲ ਆ। ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਜੰਗਲ ਪਾਇਆ ਜਾਂਦਾ ਹੈ? ਸਭ ਤੋਂ ਵੱਧ ਜੰਗਲ ਪਾਇਆ ਜਾਂਦਾ ਹੈ, ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਜੰਗਲ ਪਾਇਆ ਜਾਂਦਾ ਹੈ। ਅੱਗੇ ਵਾਲਾ ਪਹਿਲੇ ਪ੍ਰਸ਼ਨ ਪੁੱਛਿਆ ਗਿਆ ਸੀ, ਪੰਜਾਬ ਦਾ ਕਿਹੜਾ ਜ਼ਿਲ੍ਹਾ ਹੈ ਜਿਸ ਵਿੱਚ ਸਭ ਤੋਂ ਵੱਧ ਜੰਗਲ ਪਾਇਆ ਜਾਂਦਾ, ਤੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਜੰਗਲ ਪਾਇਆ ਜਾਂਦਾ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪੰਜਾਬ ਦੀ ਵੰਡ ਕਦੋਂ ਹੋਈ ਤੇ ਪੰਜਾਬ ਤੇ ਹਰਿਆਣਾ ਵੱਖਰੇ ਵੱਖਰੇ ਰਾਜ ਕਦੋਂ ਬਣਿਆ? ਪੰਜਾਬ ਦੀ ਵੰਡ ਕਦੋਂ ਹੋਈ? 1 ਨਵੰਬਰ 1966 ਨੂੰ। ਪੰਜਾਬ ਦੀ ਵੰਡ ਕਦੋਂ ਹੋਈ? 1 ਨਵੰਬਰ 1966 ਨੂੰ ਜਾਂ ਨਵੰਬਰ 1966 ਨੂੰ ਪੰਜਾਬ ਤੇ ਹਰਿਆਣਾ ਵੱਖਰੇ ਵੱਖਰੇ ਸਟੇਟ ਬਣੇ ਸੀ। ਤੋਂ ਪੰਜਾਬ ਦੀ ਵੰਡ ਕਦੋਂ ਹੋਈ? 1 ਨਵੰਬਰ 1966 ਨੂੰ ਜਾਂ ਨਵੰਬਰ 1966 ਨੂੰ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪੰਜਾਬ ਦੀ ਪ੍ਰਮੁੱਖ ਨਦੀ ਕਿਹੜੀ ਸੀ? ਪੰਜਾਬ ਦੀ ਪ੍ਰਮੁੱਖ ਨਦੀ ਕਿਹੜੀ ਹੈ ਵੀ? ਸਤਲੁਜ। ਪੰਜਾਬ ਦੀ ਪ੍ਰਮੁੱਖ ਨਦੀ ਕਿਹੜੀ ਹੈ? ਪੰਜਾਬ ਦੀ ਪ੍ਰਮੁੱਖ ਨਦੀ ਸਤਲੁਜ ਹੈ। ਸਤਲੁਜ ਪੰਜਾਬ ਦੀ ਪ੍ਰਮੁੱਖ ਨਦੀ ਹੈ ਹਨ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਭਾਖੜਾ ਨੰਗਲ ਪ੍ਰੋਜੈਕਟ ਕਿਸ ਨਦੀ ਤੇ ਬਣਾਇਆ ਗਿਆ ਸੀ? ਸਤਲੁਜ। ਭਾਖੜਾ ਨੰਗਲ ਪ੍ਰੋਜੈਕਟ, ਸੌਰੀ, ਭਾਖੜਾ ਨੰਗਲ ਪ੍ਰੋਜੈਕਟ ਸਤਲੁਜ ਨਦੀ ਤੇ ਬਣਾਇਆ ਗਿਆ ਸੀ। ਭਾਖੜਾ ਨੰਗਲ ਪ੍ਰੋਜੈਕਟ ਸਤਲੁਜ ਨਦੀ ਤੇ ਬਣਾਇਆ ਗਿਆ ਸੀ। ਪ੍ਰਸ਼ਨ ਨੰਬਰ 5, ਪੰਜਾਬ ਵਿੱਚ ਸਭ ਤੋਂ ਪਹਿਲਾ ਬਿਜਲੀ ਘਰ ਕਦੋਂ ਸ਼ੁਰੂ ਕੀਤਾ ਗਿਆ? 1932 ਵਿੱਚ। ਪੰਜਾਬ ਵਿੱਚ ਸਭ ਤੋਂ ਪਹਿਲਾ ਬਿਜਲੀ ਘਰ 1932 ਵਿੱਚ ਸ਼ੁਰੂ ਕੀਤਾ ਗਿਆ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪ੍ਰਸ਼ਨ ਨੰਬਰ 6, ਪੰਜਾਬ ਦਾ ਸਭ ਤੋਂ ਪੁਰਾਣਾ ਬਿਜਲੀ ਘਰ, ਪੰਜਾਬ ਦਾ ਸਭ ਤੋਂ ਪੁਰਾਣਾ ਬਿਜਲੀ ਘਰ ਕਿਹੜਾ ਹੈ? ਸਾਹਨਨ ਪ੍ਰੋਜੈਕਟ। ਸਾਹਨਨ ਪ੍ਰੋਜੈਕਟ ਪੰਜਾਬ ਦਾ ਸਭ ਤੋਂ ਪੁਰਾਣਾ ਬਿਜਲੀ ਘਰ ਹਨ। ਸਾਹਨਨ ਪ੍ਰੋਜੈਕਟ ਪੰਜਾਬ ਦਾ ਸਭ ਤੋਂ ਪੁਰਾਣਾ ਬਿਜਲੀ ਪ੍ਰੋਜੈਕਟ ਹੈ। ਇਸ ਤੋਂ ਬਾਅਦ ਅੱਗੇ ਵਾਲਾ ਕਿਹੜਾ ਸੀ? ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੋਜ਼ਰੀ ਦੇ ਕਾਰਖਾਨੇ ਸਭ ਤੋਂ ਵੱਧ ਹਨ? ਬਈ ਪੰਜਾਬ ਦਾ ਕਿਹੜਾ ਜ਼ਿਲ੍ਹਾ ਹੈ ਜਿਸ ਵਿੱਚ ਹੋਜ਼ਰੀ ਦੇ ਕਾਰਖਾਨੇ ਸਭ ਤੋਂ ਵੱਧ ਹਨ? ਲੁਧਿਆਣਾ ਵਿੱਚ। ਜਿਹੜਾ ਲੁਧਿਆਣਾ ਸੀ, ਲੁਧਿਆਣਾ ਵਿੱਚ ਸਭ ਤੋਂ ਵੱਧ ਹੋਜ਼ਰੀ ਦੇ ਕਾਰਖਾਨੇ ਹਨ। ਹਰਿਆਣਾ ਤੇ ਵੱਖਰੇ ਵੱਖਰੇ ਸਟੇਟਾਂ ਦੇ ਲੋਕੀ ਉੱਥੇ ਜਾ ਕੇ ਹੋਜ਼ਰੀ ਦਾ ਸਮਾਨ ਲੈ ਕੇ ਆਉਂਦੇ ਸੀ ਤੇ ਪੰਜਾਬ ਦਾ ਲੁਧਿਆਣਾ ਜ਼ਿਲ੍ਹਾ ਹੋਜ਼ਰੀ ਦੇ ਲਈ ਜਾਣਿਆ ਜਾਂਦਾ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸਾਈਕਲਾਂ ਦੇ ਪੁਰਜੇ ਕਿਹੜੇ ਸ਼ਹਿਰਾਂ ਵਿੱਚ ਬਣਦੇ ਹਨ? ਮਲੇਰਕੋਟਲਾ, ਲੁਧਿਆਣਾ ਤੇ ਰਾਜਪੁਰਾ।
ਅੱਠਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਸਾਈਕਲਾਂ ਦੇ ਪੁਰਜੇ ਕਿਹੜੇ ਸ਼ਹਿਰ ਵਿੱਚ ਬਣਦੇ ਹਨ? ਤੇ ਇਹਦਾ ਆਨਸਰ ਹੋਗਾ ਜੀ ਲੁਧਿਆਣਾ, ਮਲੇਰਕੋਟਲਾ ਤੇ ਰਾਜਪੁਰਾ ਵਿੱਚ ਸਾਈਕਲਾਂ ਦੇ ਪੁਰਜੇ ਬਣਦੇ ਹਨ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬ ਵਿੱਚ ਟਰੈਕਟਰ ਤਿਆਰ ਕਰਨ ਦਾ ਕਾਰਖਾਨਾ ਕਿੱਥੇ ਹੈ? ਬਈ ਪੰਜਾਬ ਵਿੱਚ ਕਿੱਥੇ ਟਰੈਕਟਰ ਤਿਆਰ ਹੁੰਦੇ ਹਨ? ਮੋਹਾਲੀ, ਜਿਹੜਾ ਚੰਡੀਗੜ੍ਹ ਦੇ ਨਾਲ ਪੈਂਦਾ ਸੀ, ਤੇ ਪੰਜਾਬ ਦੇ ਮੋਹਾਲੀ ਵਿੱਚ ਟਰੈਕਟਰ ਤਿਆਰ ਕੀਤੇ ਜਾਂਦੇ ਹਨ। ਵਿਦਿਆਰਥੀਓ, ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।